ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਨੂੰ adrak ਨੂੰ ਲੰਮੇ ਸਮੇਂ ਤੱਕ ਕਿਵੇਂ ਆਪਾਂ ਖਰਾਬ ਹੋਣ ਤੋਂ ਬਚਾ ਕੇ ਰੱਖ ਸਕਦੇ ਹਾਂ ਸਟੋਰ ਕਰਕੇ, ਤੇ ਤਰੀਕਾ ਦੱਸਾਂਗੇ ਜੀ। ਇਹ ਬਹੁਤ ਵਧੀਆ ਤਰੀਕਾ। ਇਸ ਤਰੀਕੇ ਨਾਲ ਆਪਾਂ ਲੰਮੇ ਸਮੇਂ ਤੱਕ adrak ਨੂੰ ਸਟੋਰ ਕਰਕੇ ਰੱਖ ਸਕਦੇ ਹਾਂਗੇ ਤੇ ਬਿਲਕੁਲ ਵੀ adrak ਖਰਾਬ ਨਹੀਂ ਹੋਊਗਾ। ਤੇ ਹਾਂਜੀ, ਚੱਲਦੀ ਵੀਡੀਓ ਵਿੱਚ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਤੇ ਜਦੋਂ ਆਪਾਂ ਸਸਤਾ ਹੁੰਦਾ ਜੀ ਆਪਣਾ adrak, ਤਾਂ ਆਪਾਂ ਇਕੱਠਾ ਲੈ ਕੇ ਰੱਖ ਲੈਂਦੇ ਹਾਂ ਕਈ ਵਾਰ, ਤੇ ਇਹਨੂੰ ਆਪਾਂ ਥੋੜੇ ਦਿਨਾਂ ਬਾਅਦ ਹੀ ਵੇਖਦੇ ਹਾਂ ਤਾਂ ਇਹ ਖਰਾਬ ਹੋ ਜਾਂਦਾ ਜੀ adrak। ਤੇ ਇਹ ਆਪਾਂ ਨੇ ਲੈਤਾ ਗਾ ਅੱਧਾ ਕਿਲੋ ਹੈਗਾ ਗਾ ਇਹ adrak। ਤੇ ਇਹਨੂੰ ਆਪਾਂ ਨੇ ਜੀ ਜਦੋਂ ਲੈਤਾ ਗਾ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਗਾ, ਸਾਰਾ ਸਾਫ਼ ਆ adrak ਇਹ ਬਿਲਕੁਲ। ਤੇ ਇਹਨੂੰ ਧੋ ਲੈਣਾ ਤੁਸੀਂ ਵੀ ਚੰਗੀ ਤਰ੍ਹਾਂ, ਕਿਉਂਕਿ ਇਹ ਤੇ ਮਿੱਟੀ ਵਗੈਰਾ ਬਹੁਤ ਲੱਗੀ ਵੀ ਹੁੰਦੀ ਹੈਗੀ। ਤੇ ਹੁਣ adrak ਬਿਲਕੁਲ ਸਾਫ਼ ਆਪਣਾ। ਤੇ ਇਹਨੂੰ adrak ਨੂੰ ਲੈ ਕੇ ਧੋ ਕੇ, ਜੇ ਕੋਈ ਇਹ ਤੇ ਥੋੜਾ ਬਹੁਤਾ ਕਈ ਵਾਰ ਗਲਿਆ ਭਾਗ ਹੁੰਦਾ, ਜਿਵੇਂ ਸੜਿਆ ਵਾ ਹੁੰਦਾ ਕੋਈ, ਤਾਂ ਖਰਾਬ ਹੁੰਦਾ ਭਾਗ, ਤਾਂ ਉਹ ਤੁਸੀਂ ਕੱਟ ਦੇਣਾਗਾ। ਤੇ ਫਿਰ ਇਹਨੂੰ ਧੋ ਲੈਣਾਗਾ ਚੰਗੀ ਤਰ੍ਹਾਂ ਜੀ। ਧੋ ਕੇ ਇਹਨੂੰ ਪੂੰਝ ਲੈਣਾ ਜੀ ਕਿਸੇ ਕੱਪੜੇ ਨਾਲ। ਤੇ ਪੂੰਝ ਕੇ ਫਿਰ ਜਦੋਂ ਇਹਦੀ ਸਾਰੀ ਧੂੜ ਮਿੱਟੀ ਲਹਿ ਗਈ ਤਾਂ ਤੁਸੀਂ ਇਹਨੂੰ ਕੋਈ ਕੱਪੜਾ ਲੈ ਲੈਣਾਗਾ ਤੇ ਮੰਜੇ ਤੇ ਬਾਹਰ ਜਿਵੇਂ ਆਪਾਂ ਸੁੱਕਣਾ ਪਾ ਦਿੰਨੇ ਆਂਗੇ, ਤੇ ਕੱਪੜਾ ਕੋਈ ਵਿਛਾ ਦੇਣਾ ਤੇ ਸੁੱਕਣਾ ਇਹਨੂੰ ਪਾ ਦੇਣਾ ਮੰਜੇ ਤੇ। ਤੇ ਆਪਾਂ ਇਹਨੂੰ ਇੱਕ ਡੇਢ ਘੰਟੇ ਦੀ ਧੁੱਪ ਲਵਾਵਾਂਗੇ ਜੀ ਚੰਗੀ ਤਰ੍ਹਾਂ, ਤਾਂ ਕਿ ਜਦੋਂ ਆਪਾਂ ਇਹਨੂੰ ਧੋਣੇ ਆ, ਜਿਹੜਾ ਪਾਣੀ ਹੁੰਦਾ ਵਿੱਚ adrak ਦੇ, ਤੇ ਉਹ ਚੰਗੀ ਤਰ੍ਹਾਂ ਸੁੱਕ ਜੇ। ਤੇ ਜਦੋਂ ਇਹਦਾ adrak ਦਾ ਪਾਣੀ ਉੱਪਰੋਂ ਸੁੱਕ ਗਿਆ ਸਾਰਾ, ਤੇ ਫਿਰ ਇਹਨੂੰ ਘੰਟੇ ਬਾਅਦ ਆਪਾਂ ਅੰਦਰ ਰੱਖ ਲਾਂਗੇ। ਤੇ ਫਿਰ ਇਹਦੇ ਲਈ ਜੀ ਆਪਾਂ ਨੇ ਇਹ ਇੱਕ ਲੈ ਲੈਣਾਗਾ, ਜਿਵੇਂ ਇਹ ਪਲਾਸਟਿਕ ਦਾ ਏਅਰ ਟਾਈਟ ਹੈਗਾ ਇਹ ਡੱਬਾ, ਜਿਹਦੇ 'ਚ ਹਵਾ ਨਹੀਂ ਕ੍ਰਾਸ ਹੁੰਦੀ ਹੈਗੀ, ਤੇ ਇਦਾਂ ਦਾ ਡੱਬਾ ਤੁਸੀਂ ਲੈ ਲੈਣਾਗਾ। ਤੇ ਹੁਣ ਆਪਾਂ ਸਾਰਾ adrak ਇਹਦੇ ਵਿੱਚ ਪਾ ਲਾਂਗੇ ਜੀ ਖੋਲ। adrak store ਕਰਨ ਤੋਂ ਪਹਿਲਾਂ ਜੀ ਇਹਨੂੰ ਵੇਖ ਲੈਣਾ ਚੰਗੀ ਤਰ੍ਹਾਂ ਵੀ ਪਾਣੀ ਇਹਦਾ ਸੁੱਕਿਆ ਹੋਇਆ ਜਿਹਦੇ 'ਚ ਆਪਾਂ ਨੇ ਧੋਤਾ ਇਹਨੂੰ। ਤੇ ਜੇਕਰ adrak ਤੇ ਥੋੜਾ ਬਹੁਤਾ ਵੀ ਪਾਣੀ ਲੱਗਿਆ ਰਹਿ ਜਾਊਗਾ ਤਾਂ adrak ਛੇਤੀ ਖਰਾਬ ਹੋ ਜਾਊਗਾ। ਤੇ ਪਾਣੀ ਆਪਾਂ ਨੇ ਇਹ ਤਾਂ ਬਿਲਕੁਲ ਵੀ ਨਹੀਂ ਉੱਪਰ ਰਹਿਣ ਦੇਣਾ। ਜਦੋਂ ਇਹ ਬਿਲਕੁਲ ਸੁੱਕ ਗਿਆ ਚੰਗੀ ਤਰ੍ਹਾਂ, ਉਦੋਂ ਹੀ ਆਪਾਂ ਇਸ ਡੱਬੇ ਦੇ ਵਿੱਚ ਪਾ ਕੇ ਰੱਖਾਂਗੇ ਇਹਨੂੰ ਇਸ ਤਰੀਕੇ ਨਾਲ। ਤੇ ਜੇਕਰ ਤੁਹਾਡੇ ਕੋਲ ਕੋਈ ਜਿੱਪ ਵਾਲਾ ਲਿਫਾਫਾ ਹੈਗਾ, ਤੇ ਜਿੱਪ ਲੌਕ ਵਾਲਾ ਹੁੰਦਾ ਗਾ ਲਿਫਾਫਾ, ਤਾਂ ਤੁਸੀਂ ਉਹਦੇ ਵਿੱਚ ਪੋਲੀਥੀਨ ਦੇ ਵਿੱਚ ਵੀ ਇਹਨੂੰ ਪਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦਾਂਗੇ ਜੀ, ਤੇ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਾਂਗੇ। ਤੇ ਫਰਿੱਜ ਦੇ ਵਿੱਚ ਤੁਸੀਂ ਵੀ ਇਹਨੂੰ adrak ਨੂੰ ਇਸ ਤਰੀਕੇ ਨਾਲ ਡੱਬੇ ਦੇ ਵਿੱਚ ਭਰ ਕੇ ਰੱਖ ਲੈਣਾ, ਕਿਉਂਕਿ ਜੇ ਆਪਾਂ ਲਿਫਾਫੇ ਵਗੈਰਾ ਦੇ ਵਿੱਚ ਰੱਖਦੇ ਹਾਂ ਤਾਂ ਇਹ adrak ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਂਦਾ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ adrak ਨੂੰ ਰੱਖਾਂਗੇ ਤੇ ਇਸ ਤਰੀਕੇ ਨਾਲ ਬਹੁਤ ਵਧੀਆ ਪਿਆ ਰਹੂਗਾ, ਇਹ ਛੇਤੀ ਖਰਾਬ ਨਹੀਂ ਹੋਣਾ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ adrak store ਕਰਕੇ ਰੱਖਣਾ ਲੰਮੇ ਸਮੇਂ ਤੱਕ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਧੰਨਵਾਦ ਜੀ।